ਜੇ ਇਹ ਮੰਗਾਂ ਨੂੰ ਨਾ ਮੰਨਿਆ ਗਿਆ, ਮੰਨ ਲਓ ਲਾਗੂ ਨਾ ਕੀਤਾ ਛੇਤੀ, ਤਾਂ ਅਸੀਂ ਇਹ ਧਰਨਾ ਪੂਰੇ ਗੋਨਿਆਣੇ ਤੋਂ ਲੈ ਕੇ ਤੇ ਸਾਡੀ ਸੰਗਤ ਜੈਤੋ ਮੰਡੀ ਤੱਕ ਚੱਪੇ ਚੱਪੇ ਦੇ ਉੱਤੇ ਬਿਠਾ ਦਿਆਂਗੇ।
ਜੀ ਜੀ ਜੀ
ਇਹ ਮੈਂ ਆਹ ਜਿਹੜਾ ਫੋਨ ਆ ਨਾ, ਫੋਨ ਤੋਂ ਪ੍ਰੈਸ਼ਰ ਆਉਣਾ ਸੀਗਾ, ਇਹ ਫੋਨ ਨੂੰ ਮੈਂ ਸਾਈਡ ਤੇ ਰੱਖਤਾ ਸੀ, ਚੱਕੇ ਨੇ।
ਜੀ
ਮੈਨੂੰ ਪਤਾ ਸੀ ਵੀ ਮੈਨੂੰ ਪਹਿਲਾਂ ਵੀ ਇੱਕ ਦੋ ਮਸਲਿਆਂ 'ਚ ਮੈਂ ਬੋਲਿਆ ਤਾਂ ਮੈਨੂੰ ਧਮਕੀਆਂ ਤੱਕ ਵੀ ਇੱਥੇ ਆਉਂਦੀਆਂ ਸੀਗੀਆਂ ਵੀ ਐਂ ਕਿਉਂ ਕਰਦੇ ਆ, ਸਾਡਾ ਦੇਸ਼ ਆ ਯਾਰ, ਇਹ ਦੇਸ਼ ਕਿਸੇ ਨੇ ਬੈ ਥੋੜ੍ਹਾ ਲਿਆ, ਆਜ਼ਾਦ ਅਸੀਂ ਕਰਾਇਆ, ਤਿਰੰਗੇ ਦੇ ਮਾਲਕ ਦੂਜੇ ਬਣ ਕੇ ਬਹਿ ਗਿਆ।
ਜੀ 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 ਹਾਂ
ਅੱਜ ਵੀ ਜੇ ਲੋੜ ਪਵੇ ਅਸੀਂ ਤਿਰੰਗੇ ਵਾਸਤੇ ਜਾ ਕੇ ਦੇਸ਼ ਦੇ ਬਾਰਡਰ ਦੇ ਉੱਤੇ ਜਾਨ ਦਿੰਨੇ ਆ, ਰੋਜ਼ ਇੱਕ ਅੱਧੀ ਲਾਸ਼ ਸਾਡੇ ਆਉਂਦੀ ਹੈ ਇਸ ਕਰ।
ਜੀ
ਪਰ ਮੈਂ ਇਹ ਕਹਿੰਦਾ ਵੀ ਪੰਜਾਬ ਇੱਕ ਓੰਕਾਰ ਦੇ ਥੱਲੇ ਆ ਜਾਓ, ਜੇ ਜੁੱਤੀਆਂ ਤੋਂ ਬਚਣਾ ਜੀ, ਜੇ ਛਿੱਤਰ ਖਾਣੇ ਆ ਤੇ ਲੀਡਰਾਂ ਦੀਆਂ ਚਾਪਲੂਸੀਆਂ ਕਰਦੇ ਰਹੋ ਜੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਪਿੰਡ ਆਕਲੀਆਂ ਕਲਾਂ, ਜ਼ਿਲ੍ਹਾ ਬਠਿੰਡਾ, ਤੇ ਆਪਾਂ ਪਿਛਲੇ ਦਿਨੀ ਵੀਡੀਓ ਪਾਈ ਸੀਗੀ ਜੋ ਐਕਸੀਡੈਂਟ ਹੋਇਆ ਸੀਗਾ, ਉਹ ਪਿੰਡ ਵਾਸੀਆਂ ਨੇ ਕਿਵੇਂ ਕਿਵੇਂ ਸਾਥ ਦੇ ਕੇ ਸਾਰੇ ਪਿੰਡ ਦਾ ਕਿੱਦਾਂ ਮਸਲੇ ਨੂੰ ਸੁਲਝਾਇਆਗਾ। ਕਾਫੀ ਭਰਾਵਾਂ ਦੇ ਕਮੈਂਟ ਆ ਰਹੇ ਸੀਗੇ, ਉਹ ਕਮੈਂਟਾਂ ਦੇ ਵਿੱਚ ਆਪਾਂ ਜਵਾਬ ਵੀ ਦੇਵਾਂਗੇ ਕਿੱਦਾਂ ਇਹਨਾਂ ਨੇ ਮਸਲੇ ਨੂੰ ਸੁਲਝਾਇਆ ਤੇ ਕਿੱਦਾਂ ਦਾ ਇਹਨਾਂ ਨੂੰ ਇਨਸਾਫ ਮਿਲਿਆਗਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਂ ਜੀ ਪ੍ਰੇਮ ਸਿੰਘ ਹੈ, ਐਕਸ ਆਰਮੀ ਹੌਲਦਾਰ, ਮੈਂ ਫੌਜ ਦੇ ਵਿੱਚੋਂ ਪੈਨਸ਼ਨ ਆਇਆ ਅਤੇ ਇਹ ਜਿੰਨਾ ਵੀ ਪ੍ਰੋਗਰਾਮ ਚੱਲਿਆ ਇਹ ਸਾਰਾ ਸਾਰੀ ਸੰਗਤ ਦੇ, ਮੀਡੀਆ ਦੇ ਅਤੇ ਪ੍ਰਸ਼ਾਸਨ ਦੇ ਵਿੱਚੋਂ ਵੀ ਕਈ ਅਧਿਕਾਰੀਆਂ ਨੇ ਜਾਂ ਮੁਲਾਜ਼ਮਾਂ ਨੇ ਸਾਡਾ ਕਾਫੀ ਸਾਥ ਦਿੱਤਾ, ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਜੀ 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 ਜੀ
ਕਾਂਗਰਸ, ਅਕਾਲੀ ਦਲ, ਆਮ ਆਦਮੀ ਪਾਰਟੀ ਵਿੱਚ ਬੀਜੇਪੀ ਦੇ ਵੀ ਕੁਝ ਲੀਡਰ ਸਾਡੇ ਨਾਲ ਆ ਕੇ ਉੱਥੇ ਮੀਟਿੰਗ ਦੇ ਵਿੱਚ ਬੈਠੇ ਜਾਂ ਹੋਰ ਗੁਪਤ ਰੂਪ ਦੇ ਵਿੱਚ ਜਾਂ ਸਾਹਮਣੇ ਹੋ ਕੇ ਉਹਨਾਂ ਨੇ ਸਾਡੀ ਹਰ ਤਰ੍ਹਾਂ ਮਦਦ ਕੀਤੀ ਹੈ।
ਜੀ ਜੀ
ਅਤੇ ਸਭ ਤੋਂ ਵੱਡਾ ਯੋਗਦਾਨ ਇਹਦੇ ਵਿੱਚ ਹੈਗਾ ਮੀਡੀਆ ਦਾ, ਕਿ ਬੜੇ ਚੈਨਲ ਸਾਡੇ ਕੋਲ ਆਏ ਆ, ਭਾਵੇਂ ਸਾਡਾ ਮੰਨ ਲਓ ਵੀ ਬੋਲਣ ਨੂੰ ਵੀ ਇੱਦਾਂ ਲੱਗਦਾ ਸੀ ਬੋਲਿਆ ਨਹੀਂ ਜਾਣਾ, ਪਰ ਫਿਰ ਵੀ ਅਗਲੇ ਆ ਕੇ ਸਾਡੇ ਤੋਂ ਹੱਥ ਸਵਾਲ ਉਹਨਾਂ ਨੇ ਪੁੱਛਿਆ ਅਤੇ ਸਾਰੇ ਵਰਲਡ ਲੈਵਲ 'ਚ ਇਹ ਖਬਰ ਪਹੁੰਚਾਈ ਹੈ।
ਜੀ ਜੀ ਜੀ।
ਸਾਰਿਆਂ ਦਾ ਅਸੀਂ ਆਪਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਪਿੰਡ ਵੱਲੋਂ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਕੀਤਾ ਲੋਕਾਂ ਨੇ, ਕਿਉਂਕਿ ਕਮੈਂਟਾਂ ਦੇ ਵਿੱਚ ਦੱਸਿਆ ਗਿਆ ਕਿ ਪਿੰਡ ਵਾਸੀ ਸਾਰੇ ਜਿੰਨੇ ਵੀ ਹੈਗੇ ਸੀਗੇ, ਕੋਈ ਇਹਦੇ ਵਿੱਚ ਲੀਡਰ ਨਹੀਂ ਚੁਣਿਆ ਗਿਆ ਵੀ ਕੋਈ ਆਮ ਆਦਮੀ ਪਾਰਟੀ ਹੈ, ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਪਰ ਇਕਜੁੱਟ ਹੋ ਕੇ ਜਿਹੜਾ ਇਹ ਤੁਸੀਂ ਫੈਸਲਾ ਕੀਤਾ ਤੇ ਇਕਜੁੱਟ ਹੋ ਕੇ ਜਿਹੜਾ ਉਹ ਬੈਠੇ, ਤਾਂ ਤਾਂ ਕਰਕੇ ਤੁਹਾਡੀ ਜਿਹੜੀ ਉਹ ਜਿੱਤ ਹੋਈ ਹੈ। ਪਰ ਜਿੱਤ ਵੀ ਕੀ ਹੋਈ ਹੈ ਕਿ ਇੱਕ ਬੱਚੇ ਦੀ ਜਾਨ ਚਲੀ ਗਈ, ਹੈ ਨਾ, ਪਰਿਵਾਰ ਵਾਲਿਆਂ ਨੇ ਵੀ ਸਦਮਾ ਗਾ ਅਤੇ ਪਿੰਡ ਵਾਲਿਆਂ ਨੂੰ ਵੀ ਕਾਫੀ ਸਦਮਾ ਗਾ। ਪਰ ਮੇਰਾ ਇੱਕ ਮਕਸਦ ਸੀ ਤੁਹਾਨੂੰ ਪੁੱਛਣਾ ਗਾ ਕਿ ਕਿਉਂ ਲੋਕਾਂ ਦੇ ਕਮੈਂਟ ਆ ਰਹੇ ਸੀਗੇ, ਇਹ ਕਿਸ ਤਰ੍ਹਾਂ ਨਿਬੜਿਆ ਗਾ?
ਇਹ ਜੀ ਪਹਿਲਾਂ ਤਾਂ ਬੱਸ ਵਾਲੇ ਕਿਸੇ ਨੂੰ ਕੋਈ ਮੁਆਵਜ਼ਾ ਦਿੰਦੇ ਨਹੀਂ, ਉਹ ਕਹਿ ਦਿੰਦੇ ਆ ਵੀ ਇਹਦਾ ਕਲੇਮ ਹੈ ਸਾਡਾ ਤੇ ਤੁਸੀਂ ਕਲੇਮ ਲੈ ਸਕਦੇ ਆ।
ਜੀ।
ਉਹਦੇ ਵਾਸਤੇ ਚਲੋ ਅਸੀਂ ਕਲੇਮ ਵੀ ਲਵਾਂਗੇ, ਬੱਚੇ ਵਾਸਤੇ, ਪਰਿਵਾਰ ਗਰੀਬ ਹੈ। ਉਹ ਤਾਂ ਉਹਨਾਂ ਨੂੰ ਕਿਹਾ ਵੀ ਅਸੀਂ ਕਲੇਮ ਤਾਂ ਅਸੀਂ ਲਈ ਲੈਣਾ ਹੈ, ਉਹਦਾ ਕੋਈ ਹੈ ਨਹੀਂ ਚੱਕਰ। ਪਰ ਜਿਹੜਾ ਬੱਸ ਦਾ ਤਕਰੀਬਨ ਪੰਜਵਾਂ ਛੇਵਾਂ ਸਾਡਾ ਇੱਥੇ ਕਤਲ ਹੈ ਇਸ ਬੱਸ ਵੱਲੋਂ, ਤਾਂ ਤੁਸੀਂ ਕਤਲ ਕਰਨ ਦੀ ਤੁਹਾਨੂੰ ਆਦਤ ਪੈ ਗਈ।
ਜੀ। ਬੱਸ ਬੱਸ ਕਿਹੜੀ ਕੰਪਨੀ ਦੀ ਸੀ?
ਇਹ ਦੀਪ ਕੰਪਨੀ ਦੀ ਬੱਸ ਆ, ਸਾਰੇ ਇਲਾਕੇ 'ਚ ਪਤਾ ਜੀ, ਪੂਰੇ ਵਰਲਡ ਦੇ ਵਿੱਚ ਪਤਾ ਦੀਪ ਬੱਸ ਦਾ।
ਜੀ।
ਉਹ ਭਾਵੇਂ ਕਿਸੇ ਵੀ ਸਰਕਾਰ ਦੇ ਅੰਡਰ ਜਾਂ ਨਾ, ਉਹਦਾ ਗੱਲ ਵੱਖਰੀ ਹੈ, ਪਰ ਮੰਨ ਕੇ ਚੱਲੋ ਵੀ ਇਹ ਬੱਸ ਦਾ ਸਾਡੇ ਪੰਜਵਾਂ ਛੇਵਾਂ ਕਤਲ ਹੈ ਇੱਥੇ ਇਸ ਤਿੰਨ ਕਿਲੋਮੀਟਰ ਦੇ ਏਰੀਏ ਦੇ ਵਿੱਚ।
ਜੀ।
ਤਾਂ ਕਰਕੇ ਅਸੀਂ ਬਿਲਕੁਲ ਜਦੋਂ ਸਾਡਾ ਅੰਦਰ ਖਤਮ ਹੋ ਗਿਆ ਵੀ ਹੁਣ ਆਪਣਾ ਸਬਰ ਦਾ ਬੰਨ ਟੁੱਟ ਗਿਆ, ਫਿਰ ਅਸੀਂ ਉੱਥੇ ਸਾਰੇ ਨਗਰ ਨੂੰ ਬੇਨਤੀ ਕੀਤੀ, ਸਾਰੇ ਇਲਾਕੇ ਨੂੰ ਬੇਨਤੀ ਕੀਤੀ।
ਜੀ।
ਇਕੱਲਾ ਸਾਡਾ ਪਿੰਡ ਨਹੀਂ ਇੱਕ ਹੋਇਆ, ਇਕੱਲੀਆਂ ਸਾਡੀਆਂ ਪਾਰਟੀਆਂ ਦੇ ਬੰਦੇ ਨੁਮਾਇੰਦੇ ਜਾਂ ਪਾਰਟੀ ਬਾਜੀ ਦੇ ਬੰਦੇ ਇੱਕ ਨਹੀਂ ਹੋਏ, ਸਾਡੇ ਪੂਰੇ ਦਾ ਪੂਰਾ ਇਲਾਕਾ ਇੱਕ ਹੋ ਗਿਆ।
ਜੀ। ਜੀ।
ਇਹ ਚੰਦ ਭਾਨ, ਸੇਵੇ ਵਾਲਾ, ਬਲਾੜ, ਆਕਲੀਆ ਖੁਰਦ, ਹੋਰ ਇੱਥੇ ਜਿੰਨੇ ਜਿੰਨੇ ਕੋਠੇ ਆ, ਸਾਰੇ ਇੱਕ ਹੋ ਕੇ, ਤੇ ਸਾਨੂੰ ਕਿਸੇ ਨੂੰ ਇਹ ਨਹੀਂ ਕਹਿਣਾ ਪਿਆ ਵੀ ਆਹ ਚੀਜ਼ ਦੀ ਜ਼ਰੂਰਤ ਆ, ਆਪਣੇ ਆਪ ਹੀ ਚੀਜ਼ ਉੱਥੇ ਆਈ ਗਈ ਹੈ।
ਜੀ।
ਬਿਲਕੁਲ ਕਿਸੇ ਨੂੰ ਅਸੀਂ ਬੇਨਤੀ ਵੀ ਨਹੀਂ ਕੀਤੀ ਵੀ ਆਹ ਚਾਹੀਦਾ, ਦੁੱਧ ਚਾਹੀਦਾ, ਹੋਰ ਚਾਹੀਦਾ। ਆਪਣੇ ਆਪ ਹਰੇਕ ਤਰ੍ਹਾਂ ਦੀ ਮਦਦ ਉੱਥੇ ਆਈ ਗਈ, ਆਪ ਦਾ ਕੰਮ ਸਮਝ ਕੇ ਹਰੇਕ ਨੇ ਉੱਥੇ ਕੀਤਾ ਜੀ।
ਬਿਲਕੁਲ। ਤਾਂ ਜਿਹੜਾ ਉਹ ਤੁਹਾਡਾ ਧਰਨਾ ਲੱਗਿਆ ਰਿਹਾ ਹੈਗਾ ਉੱਥੇ, ਤਾਂ ਉਹਦੇ ਵਿੱਚ ਕਿੱਦਾਂ ਕਿੱਦਾਂ ਨਿਬੜੇਗਾ, ਕਿੰਨੇ ਕੁ ਜਿਹੜਾ ਮੁਆਵਜ਼ਾ ਦਿੱਤਾ ਗਿਆ ਹੈਗਾ?
ਉਹ ਤਾਂ ਜੀ ਵੈਸੇ ਤਾਂ ਲੱਖ ਦੋ ਲੱਖ ਉਹ ਕਹਿੰਦੇ ਅਸੀਂ ਵੱਧ ਤੋਂ ਵੱਧ ਦਿੰਦੇ ਹਾਂ, ਸਾਡਾ ਰੇਂਜ ਆ ਵੀ ਜੇ ਦੇਣਾ ਵੀ ਪਏ ਤਾਂ ਲੱਖ ਦੋ ਲੱਖ ਦਿੰਦੇ ਹਾਂ ਅਸੀਂ ਪਰ ਅਸੀਂ ਕਾਫੀ ਮੰਨ ਲਓ ਇਹ ਵੱਡਾ ਪ੍ਰੋਗਰਾਮ ਬਣ ਗਿਆ ਸੀਗਾ ਤਾਂ ਚਾਰ ਲੱਖ ਤੱਕ ਉਹ ਸਾਨੂੰ ਦੂਜੇ ਦਿਨ ਕਹਿ ਗਏ ਸੀਗੇ ਵੀ ਚਾਰ ਲੱਖ ਰੁਪਈਆ ਅਸੀਂ ਦੇ ਦਿੰਦੇ ਹਾਂ।
ਜੀ। ਜੀ। ਜੀ।
ਫਿਰ ਅਸੀਂ ਦੂਜਾ ਦਿਨ ਚਾਰ ਲੱਖ ਤੇ ਵੀ ਸਾਡਾ ਫੈਸਲਾ ਕੋਈ ਹੋਇਆ ਨਹੀਂ, ਸੰਗਤ ਵੀ ਨਹੀਂ ਮੰਨੀ, ਆਪ ਦਾ ਵੀ ਨਹੀਂ ਮਨ ਮੰਨਦਾ ਜਿਹੜੇ ਕਮੇਟੀ ਵਾਲੇ ਮੈਂਬਰ ਸੀਗੇ।
ਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਵਧਾ ਕੇ ਮੰਨ ਲਓ ਪੰਜ ਲੱਖ ਰੁਪਈਏ ਤੱਕ ਉਹਨਾਂ ਨੇ ਕਰਤਾ ਵੀ ਪੰਜ ਲੱਖ ਰੁਪਈਆ ਤੁਹਾਨੂੰ ਦੇ ਦਿੰਦੇ ਆ ਨਗਦ ਬੱਸ ਵਾਲਿਆਂ ਵੱਲੋਂ, ਤੇ ਕਲੇਮ ਜਿਹੜਾ ਉਹ ਤੁਹਾਨੂੰ ਆਡੋ ਜਿਹੜਾ ਲੈਣਾ ਉਹ ਤੁਸੀਂ ਲਈ ਲੈਣਾ ਹੈ।
ਜੀ। ਜੀ।
ਉਹਦੇ 'ਚ ਵੀ ਪ੍ਰਸ਼ਾਸਨ ਨੇ, ਐਸਡੀਐਮ ਮੈਡਮ ਨੇ ਤੇ ਹੋਰ ਜਿੰਨੇ ਵੀ ਉੱਥੇ ਆਏ ਸੀਗੇ ਅਫਸਰ ਸਾਹਿਬਾਨ, ਸਾਰਿਆਂ ਨੇ ਇਹ ਕਿਹਾ ਵੀ ਅਸੀਂ ਤੁਹਾਡੀ ਮਦਦ ਕਰਾਂਗੇ।
ਜੀ। ਜੀ। ਜੀ।
ਔਰ ਇਹ ਨਹੀਂ, ਬੱਸ ਦੇ ਜਿਹੜੇ ਮਾਲਕ ਹੈ ਉਹਨਾਂ ਵੱਲੋਂ ਵੀ ਇਹ ਸਾਨੂੰ ਭਰੋਸਾ ਦਿਵਾਇਆ ਗਿਆ ਵੀ ਜੋ ਕਲੇਮ ਲੈਣ ਵਾਸਤੇ ਤੁਸੀਂ ਸਾਡੇ ਤੋਂ ਫਾਰਮੈਲਿਟੀ ਦੀ ਜ਼ਰੂਰਤ ਪਊਗੀ, ਉਹ ਵੀ ਅਸੀਂ ਪੂਰੀ ਆਪਦੇ ਵੱਲੋਂ ਕਰਾਂਗੇ।
ਜੀ।
ਜੇ ਕੋਈ ਅਸੀਂ ਅੜਿੱਕਾ ਬਣਦੇ ਹਾਂ ਤਾਂ ਉਹ ਅਸੀਂ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉਹਦੀ ਜ਼ਿੰਮੇਵਾਰੀ ਲਈ ਹੈ। ਤਾਂ ਸਾਨੂੰ ਉਸ ਤੋਂ ਬਾਅਦ ਫਿਰ ਕਾਫੀ ਜਦੋਜਹਿਦ ਅੰਦਰ ਮੀਟਿੰਗ ਦੇ ਵਿੱਚ ਹੋਈ, ਅਫਸਰ ਸਾਹਿਬਾਨ ਕਾਫੀ ਆਏ ਸੀਗੇ।
ਜੀ।
ਉਹਨਾਂ ਨੇ ਸਾਨੂੰ ਪੁੱਛ ਲੈਂਦੇ ਜੀ ਕਿੰਨੇ ਪੈਸੇ ਜੀ, ਉਹਨਾਂ ਨੂੰ ਅਸੀਂ ਆਖਿਆ ਵੀ ਦਸ ਲੱਖ ਤੋਂ ਘੱਟ ਤਾਂ ਸਾਡਾ ਕੋਈ ਗੱਲਬਾਤ ਅਸੀਂ ਕਰਨੀ ਨਹੀਂ ਹਨਾ।
ਜੀ।
ਟੋਟਲ ਅਸੀਂ ਵੀਹ ਲੱਖ ਦੀ ਡਿਮਾਂਡ ਰੱਖੀ ਸੀ।
ਜੀ।
ਪਰ ਉਹ ਇਸ ਤਰ੍ਹਾਂ ਵੀ ਮੰਨਦੇ ਸੀ ਵੀ ਚਲੋ ਟੋਟਲ ਵੀਹ ਲੱਖ ਦੇ ਕੇ ਤੇ ਫਿਰ ਉਹ ਜਿਹੜਾ ਕਲੇਮ ਹੈ ਇਦਾਂ ਹੋ ਜੂ, ਉਹ ਹੋ ਜੂ, ਉਹਨੂੰ ਕਲੇਮ ਨੂੰ ਬੱਸ ਵਾਲਿਆਂ ਨੂੰ ਦੇ ਦਈਏ। ਫਿਰ ਉਹ ਵੀ ਅਸੀਂ ਪ੍ਰੋਗਰਾਮ ਬਣਾਇਆ ਸੀ ਵੀ ਵੀਹ ਲੱਖ ਇਕੱਠਾ ਲੈ ਲਈਏ।
ਜੀ।
ਪਰ ਉਹ ਕਹਿੰਦੇ ਵੀ ਤੁਹਾਨੂੰ ਨੁਕਸਾਨ ਹੈ, ਅਫਸਰ ਕਈ ਕਹਿੰਦੇ ਵੀ ਤੁਸੀਂ ਵੀਹ ਲੱਖ ਲੈ ਕੇ ਉਸ ਤੋਂ ਬਾਅਦ ਤੁਹਾਨੂੰ ਬਾਕੀ ਨਹੀਂ ਕੁਛ ਮਿਲਣਾ।
ਜੀ।
ਪਰ ਫਿਰ ਅਸੀਂ ਸਾਰਿਆਂ ਨੇ ਸਹਿਮਤੀ ਦੇ ਨਾਲ ਪ੍ਰੋਗਰਾਮ ਇਹ ਬਣਾਇਆ ਵੀ ਆਪਾਂ ਇਹ ਦਸ ਲੱਖ ਸਾਨੂੰ ਦਿਓ ਉਹ ਕਲੇਮ ਅਸੀਂ ਆਪੇ ਲਵਾਂਗੇ, ਲਈਏ ਨਾ ਲਈਏ ਉਹਨੂੰ ਛੱਡੋ ਤੁਸੀਂ ਕਲੇਮ ਨੂੰ, ਅਸੀਂ ਦਸ ਲੱਖ ਰੁਪਈਆ ਦਿਓ।
ਜੀ।
ਤੇ ਬਾਕੀ ਇੱਕ ਰੋਡ ਜਿਹੜਾ ਜਿਹਦੇ ਕਾਰਨ ਐਕਸੀਡੈਂਟ ਹੋ ਰਿਹਾ ਰੋਡ ਹੈਗਾ ਪੰਜਾਹ ਸਾਲ ਪੁਰਾਣਾ ਓਡਾ ਹੀ ਹੈ ਟ੍ਰੈਫਿਕ ਜਿਹੜਾ ਹੈ ਉਹ ਅੱਜ ਪੰਜਾਹ ਸਾਲ ਦੇ ਵਿੱਚ ਕਿੰਨੇ ਹਰੇਕ ਬੰਦੇ ਕੋਲੇ ਮੋਟਰਸਾਈਕਲ ਹੈ।
ਜੀ, ਜੀ।
ਅੱਜ ਤੋਂ ਪੰਜਾਹ ਸਾਲ ਪਹਿਲਾਂ ਕਿਸੇ ਕੋਲੇ ਮੋਟਰਸਾਈਕਲ ਹੁੰਦਾ ਹੀ ਨਹੀਂ ਸੀ ਉਦੋਂ ਵੀ ਉਹ ਰੋਡ ਸੀ।
ਜੀ,
ਅੱਜ ਹਰੇਕ ਬੰਦੇ ਕੋਲੇ ਮੋਟਰਸਾਈਕਲ, ਕਾਰ ਹੈ ਤੇ ਬੱਸਾਂ ਤੇ ਟਰੱਕਾਂ ਦੀ ਤਾਂ ਗਿਣਤੀ ਤੋਂ ਬਾਹਰ ਆ ਕੰਮ ਹਨਾ ਪਰ ਰੋਡ ਪੰਜਾਹ ਸਾਲ ਪੁਰਾਣਾ ਉਹੀ ਹੈ, ਓਨਾ ਹੀ ਚੌੜਾ ਹੈ ਦੋ ਨੰਬਰ ਟ੍ਰੈਫਿਕ ਜਿਹੜਾ ਉਧਰੋਂ ਆਪਾਂ ਪਹਿਲਾਂ ਵੀ ਬੋਲਦੇ ਰਹੇ ਹਾਂ ਚੈਨਲ ਤੇ ਵੀ ਉਧਰੋਂ ਟ੍ਰੈਫਿਕ ਵੱਧ ਗਿਆ ਟੋਲ ਟੈਕਸ ਲੱਗਣ ਕਰਕੇ।
ਜੀ। ਜੀ। ਜੀ।
ਟ੍ਰੈਫਿਕ ਅੱਜ ਤੋਂ ਪੰਜਾਹ ਸਾਲ ਤੋਂ ਤਕਰੀਬਨ ਵੀਹ ਗੁਣਾ ਜ਼ਿਆਦਾ ਟ੍ਰੈਫਿਕ ਹੈ, ਪਰ ਰੋਡ ਓਡਾ ਹੀ ਚੌੜਾ ਹੈ। ਤਾਂ ਅਸੀਂ ਡਿਮਾਂਡ ਰੱਖੀ ਸੀ ਵੀ ਰੋਡ ਘੱਟ ਤੋਂ ਘੱਟ, ਜ਼ਿਆਦਾ ਨਹੀਂ ਤਾਂ ਤੁਸੀਂ ਤਿੰਨ ਫੁੱਟ ਇੱਧਰ, ਤਿੰਨ ਫੁੱਟ ਇੱਧਰ, ਛੇ ਫੁੱਟ ਰੋਡ ਚੌੜਾ ਕਰੋ ਉਹਦੇ ਉੱਤੇ ਗੋਨਿਆਣੇ ਤੋਂ ਲੈ ਕੇ ਜੈਤੋ ਤੱਕ ਘੱਟ ਤੋਂ ਘੱਟ ਸਾਨੂੰ ਤਿੰਨ ਹੰਪ ਬਣਾ ਕੇ ਦਿਓ।
ਜੀ। ਜੀ।
ਆਕਲੀਏ ਦੇ ਸਾਹਮਣੇ ਸਾਹਮਣੇ ਦੋ ਹੰਪ ਤਾਂ ਅਸੀਂ ਇੱਥੇ ਮੰਗੇ ਇੱਕ ਕਾਲਜ ਦੇ ਕੋਲੇ ਤੇ ਦੂਜਾ ਸਾਡਾ ਇੱਧਰ ਅੱਡਾ ਹੈਗਾ ਇੱਥੇ, ਤੇ ਦੋ ਅਸੀਂ ਸਟਾਪ ਮੰਗੇ ਸੀ ਉਹਨਾਂ ਤੋਂ, ਇੱਕ ਆਕਲੀਆ ਕਾਲਜ ਕੋਲੇ ਹਰੇਕ ਬੱਸ ਰੋਕ ਕੇ ਜਾਵੇ, ਉਥੋਂ ਲੜਕੀਆਂ ਸਾਡੀਆਂ ਪੈਦਲ ਜਾਂਦੀਆਂ।
ਜੀ।
ਦੋ ਨੰਬਰ ਤੇ ਅਸੀਂ ਸਟਾਪ ਇੱਥੇ ਆਕਲੀਆ ਕਲਾਂ ਮੰਗਿਆ, ਕਿਉਂਕਿ ਦੇਖੋ ਰਿਪੇਰੀਅਰ ਲਾਅ ਦੇ ਮੁਤਾਬਕ, ਮੈਂ ਗੱਲ ਲੰਮੀ ਨਹੀਂ ਲੈ ਕੇ ਜਾਂਦਾ, ਪਾਣੀ 'ਚ ਡੁੱਬਦੇ ਅਸੀਂ ਆ ਤੇ ਹਰਿਆਣਾ ਤੇ ਜਿਹੜਾ ਦੂਜਾ ਰਾਜਸਥਾਨ ਆ ਉਹ ਪਾਣੀ ਮੰਗਦਾ ਆਪਣੇ ਤੋਂ ਹੈ, ਆਪਣਾ ਪਾਣੀ ਪੂਰਾ ਨਹੀਂ ਹੋ ਰਿਹਾ। ਇਸ ਤਰੀਕੇ ਦੇ ਨਾਲ ਆਪਾਂ ਆਖਲੀਆ ਕਲਾਂ ਸਾਰਾ ਮਰਨ ਵਾਸਤੇ ਅਸੀਂ ਮੂਹਰੇ ਖੜੇ ਆ ਬੱਸ ਦੇ, ਤੇ ਜਿਹੜਾ ਬੱਸ ਦੀ ਵਰਤੋਂ ਹੁੰਦੀ ਹੈ ਉਹ ਗੋਨਿਆਣਾ, ਬਠਿੰਡਾ ਜਾਂ ਗਾਂਹ ਜੈਤੋ ਫਰੀਦਕੋਟ ਵਾਲੇ ਕਰ ਰਹੇ ਆ। ਅਸੀਂ ਨਹੀਂ ਕਹਿੰਦੇ ਵੀ ਉਹ ਕਿਉਂ ਕਰ ਰਹੇ, ਉਹ ਵੀ ਕਰਨ, ਸਹੂਲਤ ਸਾਰਿਆਂ ਨੂੰ ਹੋਣੀ ਚਾਹੀਦੀ ਹੈ। ਪਰ ਜਿਹੜੀ ਸਾਡੇ ਪਿੰਡ ਦੇ ਵਿੱਚ ਦੀ ਇਹ ਲੰਘ ਰਹੀ ਨਹਿਰ ਹੈ, ਬੱਸ ਹੈ, ਇਹ ਸਾਡੇ ਪਿੰਡ ਤਾਂ ਖੜਦੀ ਨਹੀਂ, ਸਾਡੇ ਤਾਂ ਇਕੱਲੇ ਬੰਦੇ ਮਾਰਦੀ ਹੈਗੀ ਉੱਤੇ ਚੜ੍ਹ ਕੇ। ਤਾਂ ਅਸੀਂ ਉਹ ਡਿਮਾਂਡ ਰੱਖੀ ਵੀ ਸਾਡੇ ਪਿੰਡ ਸਟਾਪ ਦੋ ਹੋਣੇ ਚਾਹੀਦੇ ਆ। ਉਹ ਵੀ ਉਹਨਾਂ ਨੇ ਕਹਿਤਾ ਵੀ ਸਟਾਪ ਪਰਸੋਂ ਸਾਡੀ ਸੋਮਵਾਰ ਨੂੰ ਮੀਟਿੰਗ ਹੈ, ਉੱਥੇ ਇਹਨਾਂ ਦੇ ਜੀਐਮ ਸਾਹਿਬ ਇਹਨਾਂ ਦੇ ਆਏ ਨਹੀਂ ਸੀਗੇ, ਉਹ ਸਾਨੂੰ ਭਰੋਸਾ ਦਵਾ ਕੇ ਵੀ ਜੀਐਮ ਸਾਹਿਬ ਤੋਂ ਲੈ ਕੇ ਦੋ ਸਟਾਪ ਤੇ ਇਹ ਸਾਰਾ ਕੁਝ ਅਸੀਂ ਜਿਹੜਾ ਸੜਕ ਦਾ ਉਹ ਪੂਰੀਆਂ ਮੰਗਾਂ ਪੂਰੇ ਔਨ ਕੈਮਰਾ ਐਸਡੀਐਮ ਮੈਡਮ ਮੰਨ ਕੇ ਗਏ ਆ। ਜੇ ਨਾ ਮੰਨਣਗੇ ਤਾਂ ਅਸੀਂ ਦੁਬਾਰਾ ਫਿਰ ਇੱਕ ਆਵਾਜ਼ ਦੇ ਉੱਤੇ ਸਾਡੇ ਸਾਡੇ ਤਿੰਨ ਪਿੰਡ ਆ ਯਾਰ, ਹੁਣ ਆਹ ਕੈਮਰੇ ਤੋਂ ਸਾਰਾ ਇਲਾਕਾ ਤੇ ਪੂਰਾ ਵਰਲਡ ਸੁਣ ਰਿਹਾ। ਇੱਕ ਆਵਾਜ਼ ਦੇ ਉੱਤੇ ਅਸੀਂ ਅਗਲੇ ਪ੍ਰੋਗਰਾਮ ਜੇ ਇਹ ਮੰਗਾਂ ਨੂੰ ਨਾ ਮੰਨਿਆ ਗਿਆ, ਮੰਨ ਲਓ ਲਾਗੂ ਨਾ ਕੀਤਾ ਛੇਤੀ, ਤਾਂ ਅਸੀਂ ਇਹ ਧਰਨਾ ਪੂਰੇ ਗੋਨਿਆਣੇ ਤੋਂ ਲੈ ਕੇ ਤੇ ਸਾਡੀ ਸੰਗਤ ਜੈਤੋ ਮੰਡੀ ਤੱਕ ਚੱਪੇ ਚੱਪੇ ਦੇ ਉੱਤੇ ਬਿਠਾ ਦਿਆਂਗੇ। ਇਹ ਨਹੀਂ ਵੀ ਅਸੀਂ ਸਾਡੀ ਆਵਾਜ਼ ਕੋਈ ਸੁਣੂਗਾ ਨਹੀਂ, ਦੁਬਾਰੇ ਫਿਰ ਅਸੀਂ ਇਕੱਠੇ ਹੋ ਜਾਂਗੇ, ਅਸੀਂ ਇਕੱਠੇ ਹੀ ਰਹਿਣਾ, ਹੁਣ ਅਸੀਂ ਨਿਖੜਦੇ ਨਹੀਂ ਛੇਤੀ। ਤਾਂ ਇਹ ਡਿਮਾਂਡਾਂ ਸਾਡੀਆਂ ਉਹਨਾਂ ਨੇ ਵਰਬਲੀ ਬਿਲਕੁਲ ਮੰਨ ਲਈਆਂ ਸਾਰੀਆਂ, ਤੇ ਅਸੀਂ ਪ੍ਰਸ਼ਾਸਨ ਦਾ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡਾ ਜੋ ਅਸੀਂ ਉਹਦੇ ਰੱਖੀ ਡਿਮਾਂਡ ਉਹਨਾਂ ਨੇ ਮੰਨ ਲਈ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਇੱਕ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ ਜੀ, ਤੇ ਤੁਹਾਡਾ ਵੀ ਬੜੀ ਚਰਚਾ ਹੋਈ ਕਿ ਪਿੰਡ ਲੈਵਲ ਤੇ ਕਿਸੇ ਤਰ੍ਹਾਂ ਦੀ ਕੋਈ ਪਾਰਟੀਬਾਜ਼ੀ ਨਹੀਂ ਵਰਤੀ ਗਈ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਟਰੱਕ ਯੂਨੀਅਨ ਗੋਨਿਆਣਾ ਤੋਂ ਮੇਰੇ ਛੋਟੇ ਬ੍ਰਦਰ ਆਪਣੇ ਪ੍ਰਧਾਨ ਹੈ ਤੇ ਸਾਨੂੰ ਮਤਲਬ ਜਦੋਂ ਸਰਕਾਰ ਬਣੀ ਸੀ ਸਾਨੂੰ ਪ੍ਰਧਾਨ ਲਾਇਆ ਗਿਆ ਸੀ, ਪਰ ਇੱਕ ਪਾਰਟੀ ਨੂੰ ਵੱਖਰਾ ਰੱਖ ਕੇ ਇੱਕ ਅਸੀਂ ਆਪਦੇ ਪਿੰਡ ਦੇ ਨਾਲ ਖੜਨ ਦਾ ਮਤਲਬ ਵੀ ਅਸੀਂ, ਕਿਉਂਕਿ ਸਾਨੂੰ ਪਿੰਡ ਨਹੀਂ ਦਿੱਤਾ ਜੋ ਕੁਝ ਦਿੱਤਾ ਸੀ, ਮਤਲਬ ਵੀ ਸਾਡਾ ਵੀ ਮਤਲਬ ਵੀ ਇਸ ਬੱਚਿਆਂ ਵਾਂਗੂ ਸਾਡਾ ਵੀ ਇੱਕ ਅਸੀਂ ਨਾ ਮਤਲਬ ਵੀ ਸਾਡੇ ਡੈਡੀ ਦੀ ਮੌਤ ਹੋ ਗਈ ਸੀ।
ਜੀ,
ਚਲੋ ਇਹਨਾਂ ਦੇ ਡੈਡੀ ਤਾਂ ਛੱਡ ਕੇ ਚੱਲ ਗਿਆ, ਸਾਡੇ ਡੈਡੀ ਦੀ ਮੌਤ ਹੋ ਗਈ ਸੀ। ਸਾਡੇ ਨੌ ਭੈਣਾਂ ਦੇ ਅਸੀਂ ਦੋ ਭਰਾ ਸੀ ਅਸੀਂ ਬੜਾ ਮਤਲਬ ਵੀ ਮਿਹਨਤ ਨਾਲ ਆਪਦੀ ਨਾਲ
ਜੀ। ਜੀ
ਇੱਥੇ ਪਹੁੰਚੇ ਹਾਂ ਤੇ ਉਹ ਸਾਡੇ ਦਿਲ 'ਚ ਵੀ ਇਹ ਚੀਜ਼ ਦਾ ਦਰਦ ਸੀਗਾ ਵੀ ਬੱਚੇ ਦੀ ਮੌਤ ਹੋਈ ਹੈ ਤੇ ਅਸੀਂ ਸਾਰਾ ਕੁਝ ਵੱਖਰਾ ਰੱਖ ਕੇ ਜੋ ਵੀ ਕੁਝ ਸਾਨੂੰ ਮੰਨ ਲਾ ਵੀ ਸਰਕਾਰ ਵੱਲੋਂ ਕਿਹਾ ਜਾਂਦਾ ਸੀ ਜਾਂ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ ਸੀ, ਅਸੀਂ ਪ੍ਰੇਮ ਸਿੰਘ ਨੂੰ ਦੱਸ ਦਿੰਦੇ ਸੀ ਵੀ ਭਾਈ ਆਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਆ ਵੀ ਆਪਾਂ ਅਸੀਂ, ਕਿਉਂਕਿ ਸਾਨੂੰ ਪਿੰਡ ਨੇ ਬੜਾ ਕੁਝ ਦਿੱਤਾ, ਅਸੀਂ ਪਿੰਡ ਦੇ ਨਾਲ ਰਹਿਣ ਦਾ ਇਸ ਚੀਜ਼ ਦਾ ਫੈਸਲਾ ਲਿਆ, ਕਿਉਂਕਿ ਜੇ ਅਸੀਂ ਅਸੀਂ ਮੰਨ ਲਾ ਵੀ ਇੱਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ, ਜੇ ਅਸੀਂ ਲੋਕਾਂ ਤੋਂ ਵੋਟ ਪਾਉਣੀ ਹੈ ਤਾਂ ਅਸੀਂ ਇੱਕ ਪਿੰਡ ਤੋਂ ਪਾਉਣੀ ਹੈ ਨਾ ਕਿ ਅਸੀਂ ਮੰਨ ਲਾ ਵੀ ਕੋਈ ਜੈਤੋ ਵਾਲੇ ਪਾ ਜਾਣਗੇ ਜਾਂ ਕਿਤੇ ਹੋਰ ਪਿੰਡ ਦੇ ਆ ਕੇ ਪਾ ਜਾਣਗੇ, ਹਨਾ।
ਜੀ। ਜੀ, ਜੀ, ਜੀ,
ਇਸ ਕਰਕੇ ਅਸੀਂ ਉਸ ਚੀਜ਼ ਦਾ ਮੰਨ ਲਾ ਵੀ ਫੈਸਲਾ ਲਿਆ ਸਾਰੇ। ਚਲੋ ਦੂਜੀਆਂ ਪਾਰਟੀਆਂ ਦਾ ਤਾਂ ਮੰਨ ਲਾ ਵੀ ਕਿਉਂਕਿ ਉਹ ਵਿਰੋਧੀ ਚ ਉਹਨਾਂ ਦਾ ਉਹਨਾਂ ਨੇ ਤਾਂ ਲੈਣਾ ਹੀ ਲੈਣਾ ਸੀ, ਕਿਉਂ ਅਸੀਂ ਇਸ ਚੀਜ਼ ਤੋਂ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਸੀ ਵੀ ਤੁਸੀਂ ਇਸ ਚੀਜ਼ ਨੂੰ ਮੰਨ ਲਓ ਛੇਤੀ ਤੋਂ ਛੇਤੀ ਧਰਨੇ ਨੂੰ ਇੱਥੋਂ ਸਮੇਟੋ ਤੇ ਖਤਮ ਕਰੋ ਕਿਉਂਕਿ ਅਸੀਂ ਮੰਨ ਲਾ ਵੀ ਉਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੇ ਸੀ ਵੀ ਐਡਾ ਵੱਡਾ ਨੁਕਸਾਨ ਹੋਇਆ ਸਾਰਾ ਕੁਝ ਹੈ ਨਾ।
ਜੀ,
ਅਸੀਂ ਵੀ ਮੰਨ ਲਾ ਵੀ ਆ ਨਿੱਕੇ ਨਿੱਕੇ ਹੋ ਕੇ ਆਪਦਾ ਮੰਨ ਲਾ ਵੀ ਇੱਥੋਂ ਤੱਕ ਪਹੁੰਚੇ ਆ, ਸਾਨੂੰ ਪਤਾ ਸੀ। ਉਹ ਜੀ ਹੁਣ ਸਰ ਸਾਰੀਆਂ ਗੱਲਾਂ ਨੂੰ ਆਪਾਂ ਖਤਮ ਕਰਦੇ ਹੋਈਏ, ਉਹ ਨੇ ਜੀ ਸੱਤ ਲੱਖ 'ਚ ਸਾਡੀ ਪੰਜਾਹ ਹਜ਼ਾਰ ਰੈੱਡ ਕਰਾਸ ਨੂੰ ਦਿੱਤਾ ਗਿਆ
ਜੀ,
ਰਿਲੀਫ ਫੰਡ ਚੋਂ ਵੀ।
ਹਾਂ, ਤੇ ਸਾਢੇ ਛੇ ਲੱਖ ਰੁਪਈਆ ਦੀਪ ਵਾਸਨ ਨੂੰ ਆਇਆ ਉਸ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਰਿਲੀਫ ਫੰਡ ਚੋਂ ਆ ਉਹ ਵੱਖਰੇ ਤੌਰ ਤੇ ਆ ਉਹਨਾਂ ਤੇ ਕੱਲੀ ਇਹ ਨਹੀਂ ਜੀ ਵੀ ਅਸੀਂ ਉਹਨਾਂ ਦਾ ਕੋਈ ਸਮਝੌਤਾ ਨਹੀਂਗਾ ਸਾਡਾ ਦੀਪ ਬੱਸ ਵਾਲਿਆਂ ਨਾਲ, ਇਹ ਸਮਝੌਤਾ ਨਹੀਂ ਕੀਤਾ ਹੋਇਆ।
ਜੀ। ਜੀ। ਅੱਛਾ ਜੀ।
ਇੱਕ ਅਸੀਂ ਮਦਦ ਤੌਰ ਤੇ ਉਹਨਾਂ ਤੋਂ ਪੈਸੇ ਲਏ ਆ, ਕੋਈ ਸਮਝੌਤਾ ਨਹੀਂ ਦੀਪ ਬੱਸ ਨਾਲ। ਅਸੀਂ ਉਹਨਾਂ ਤੇ ਪਰਚਾ ਵੀ ਕਰਵਾਇਆ ਜੀ, ਬੱਸ ਤੇ ਵੀ ਪਰਚਾ ਹੈ, ਉਹਨਾਂ ਦੇ ਡਰਾਈਵਰ ਤੇ ਵੀ ਪਰਚਾ ਹੈ ਪਰਚਾ ਅਲੱਗ ਤੌਰ ਤੇ, ਅਸੀਂ ਕੇਸ ਅਲੱਗ ਤੌਰ ਤੇ ਲੜਨਾ
ਜੀ। ਜੀ।
ਸਜ਼ਾ ਵੀ ਉਹਨੂੰ ਡਰਾਈਵਰ ਨੂੰ
ਜੋ ਵੀ ਉਹਦਾ ਹੋਊਗਾ ਉਹ ਅਸੀਂ ਅਲੱਗ ਤੌਰ ਤੇ ਲੜਨਾ, ਉਹ ਤਾਂ ਅਸੀਂ ਇੱਕ ਉਹਨਾਂ ਦੀ ਮਦਦ ਤੌਰ ਤੇ, ਠੀਕ ਹੈ ਨਾ। ਜੋ ਆਹ ਰੋਡ ਦਾ ਸੀਗਾ, ਮੰਨ ਲਾ ਵੀ ਉਹ ਪ੍ਰਸ਼ਾਸਨ ਨਾਲ ਗੱਲ ਹੋਈ ਸੀ ਵੀ ਇੰਨਾ ਇੰਨਾ ਸਾਡਾ ਰੋਡ ਚੌੜਾ ਕੀਤਾ ਜਾਵੇ, ਸਾਡੇ ਹੰਪ ਬਣਾਏ ਜਾਣ, ਆਖਲੀਏ ਕਾਲਜ ਤੇ ਬਣੇ, ਜੋ ਪ੍ਰੇਮ ਸਿੰਘ ਦੱਸ ਕੇ ਗਏ ਆ ਵੀ ਸਾਡੇ ਇੱਥੇ ਬੋਹੜ ਵਾਲਾ ਅੱਡਾ ਕਹਿ ਦਿੰਦੇ ਆ, ਉੱਥੇ ਹੰਪ ਬਣੇ ਤੇ ਮੰਨ ਲਾ ਵੀ ਜੋ ਸਾਡੇ ਇੱਕ ਇੱਕ ਹੋਰ ਵੱਡੀ ਸਾਡੇ ਪਿੰਡ ਦੀ ਮੰਗ ਸੀ ਵੀ ਸਾਡੇ ਇੱਥੇ ਨਾ ਬਰਾੜ ਬੱਸ ਚੱਲ ਰਹੀ ਹੈ ਸਾਡੇ ਆਖਲੀਏ 'ਚ ਤੇ ਉਹਨਾਂ ਦੇ ਮੇਰੇ ਖਿਆਲ 'ਚ ਪੰਦਰਾਂ ਸੋਲਾਂ ਟਾਈਮ ਆ ਤੇ ਉਹ ਦੋ ਟਾਈਮ ਹੀ ਆ ਰਹੇ ਆ ਅਸੀਂ ਉਹਨਾਂ ਨੂੰ ਇਹ ਵੀ ਮੰਗ ਰੱਖੀ ਸੀ ਵੀ ਸਾਡੇ ਜਿਹੜੇ ਜਾਂ ਤਾਂ ਉਹਨਾਂ ਨੂੰ ਤੁਸੀਂ ਉਹਨਾਂ ਦੇ ਪਰਮਿਟ ਕੈਂਸਲ ਕਰੋ ਤੇ ਨਹੀਂ ਉਹਨਾਂ ਨੂੰ ਤਾੜ ਕੇ ਕਹੋ ਵੀ ਇਹ ਇਹ ਕਾਫੀ ਮੰਗਾਂ ਸੀਗੀਆਂ, ਪ੍ਰਸ਼ਾਸਨ ਨੇ ਸਾਨੂੰ ਮਨਾ ਲਈਆਂ।
ਜੀ। ਜੀ, ਜੀ। ਜੀ, ਮੰਗਾਂ ਮੰਗਾਂ ਤੁਸੀਂ ਮਨਾ ਲਈਆਂ ਤੇ ਤੁਹਾਡੇ ਤੇ ਪ੍ਰੈਸ਼ਰ ਨਹੀਂ ਪੈਂਦਾ ਸੀਗਾ ਵੀ ਐਮਐਲਏ ਆ, ਠੀਕ ਹੈ?
ਨਹੀਂ, ਐਵੇਂ ਆ- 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 ਆਪਾਂ ਗੁਰਦੁਆਰਾ ਸਾਹਿਬ ਖੜੇ ਆ ਸਾਨੂੰ ਇੱਕ ਵੀ ਫੋਨ ਐਮਐਲਏ ਸਾਹਿਬ ਦਾ ਆਇਆ ਹੋਵੇ ਵੀ ਇਸ ਤਰ੍ਹਾਂ ਆ, ਮੇਰਾ ਫੋਨ ਵੀ ਕਢਾ ਕੇ ਦੇ ਸਕਦੇ ਆ।
ਮੈਂ- ਜੀ।
ਐਮਐਲਏ ਸਾਹਿਬ ਨੇ ਸਾਨੂੰ ਕੋਈ ਫੋਨ ਨਹੀਂ, ਨਾ ਕੋਈ ਉਹਦੇ ਮੁੰਡੇ ਨੇ। ਉਹਨਾਂ ਨੂੰ ਉਹਨਾਂ ਨੂੰ ਐਮਐਲਏ ਸਾਹਿਬ ਅ, ਨੂੰ ਫੋਨ ਕੀਤਾ, ਉਹ ਆਪਣਾ ਸੈਸ਼ਨ ਚੱਲ ਰਿਹਾ ਚੰਡੀਗੜ੍ਹ ਸੀਗੇ ਤੇ ਦੂਸਰੇ ਦਿਨ ਉਹਨਾਂ ਨੇ ਆਉਣਾ ਸੀਗਾ, ਫਿਰ ਉਹਨਾਂ ਨੂੰ ਫੋਨ ਆ ਗਿਆ ਤੇ ਉਹ ਹੁਸ਼ਿਆਰਪੁਰ ਚੱਲ ਗਏ। ਫਿਰ ਉਹਨਾਂ ਦਾ ਅਮ, ਲੜਕਾ ਹਰਸਿਮਰਨ ਆਇਆ ਸੀ, ਤੁਸੀਂ ਦੇਖਿਆ ਹੀ ਆ ਤੇ ਉਹਨਾਂ ਨੂੰ ਸਾਨੂੰ ਕੁਛ ਨਹੀਂ, ਐਮਐਲਏ ਨੂੰ ਕੋਈ ਸਾਡੇ ਤੇ
ਜੀ। ਵੀ ਕਈ ਵਾਰੀ ਕੋਈ ਪ੍ਰੈਸ਼ਰ ਪਾ ਜਾਂਦਾ ਵੀ ਤੈਨੂੰ ਕੋਈ ਅਹੁਦਾ ਦੇ ਦਾਂਗੇ, ਤੂੰ ਜਿਵੇਂ ਨਾ ਜਿਵੇਂ ਨਾ ਜਿਵੇਂ ਕਰਕੇ ਤੂੰ ਇਹ ਨਿਬੇੜ ਦੇ।
ਨਹੀਂ ਨਹੀਂ, ਉਹਨਾਂ ਵੱਲੋਂ ਪ੍ਰੈਸ਼ਰ ਨਹੀਂ ਪਾਏਗਾ, ਪ੍ਰਸ਼ਾਸਨ ਜ਼ਰੂਰ ਪ੍ਰੈਸ਼ਰ ਪਾ ਰਿਹਾ ਸੀ ਜੋ। ਹਾਂ।
ਪ੍ਰਸ਼ਾਸਨ ਕਿਤੇ ਉਹਨਾਂ ਨੇ ਦਬਾਅ ਤਾਂ ਨਹੀਂ ਪਾਇਆ ਸੀ, ਐਮਐਲਏ ਨੇ ਕਿਹਾ ਤਾਂ
ਨਹੀਂ? ਨਹੀਂ, ਇਸ ਤਰ੍ਹਾਂ ਦੀ ਮੈਨੂੰ ਨਹੀਂ ਲੱਗਦੀ ਗੱਲ। ਫਿਰ ਉਹ ਸਾਨੂੰ ਸਿੱਧਾ ਹੀ ਕਹਿੰਦੇ ਯਾਰ ਵੀ ਜਸਪ੍ਰੀਤ ਤੁਸੀਂ
ਜੌਬ ਹੁੰਦੀ ਹੈ ਜੀ ਵੀ ਜਿਹੜਾ ਪਾਰਟੀ ਦੇ ਲੀਡਰ ਹੈ ਉਹਨਾਂ ਨੂੰ ਪਾਇਆ ਜਾਵੇ।
ਹੁੰਦਾ ਹੀ ਹੈ ਜੀ।
ਪ੍ਰੈਸ਼ਰ ਮੇਰੇ ਤੇ ਪਿਆ ਹੈ।
ਜੀ।
ਮੈਂ ਪ੍ਰੈਸ਼ਰ ਮੰਨਿਆ ਨਹੀਂ, ਕਿਉਂਕਿ ਮੈਂ ਆਹ ਜਿਹੜਾ ਫੋਨ ਆ ਨਾ, ਫੋਨ ਤੋਂ ਪ੍ਰੈਸ਼ਰ ਆਉਣਾ ਸੀਗਾ।
ਜੀ।
ਇਹ ਫੋਨ ਨੂੰ ਮੈਂ ਸਾਈਡ ਤੇ ਰੱਖਤਾ ਸੀ, ਚੱਕੇ ਨਹੀਂ। ਮੈਨੂੰ ਪਤਾ ਸੀ ਵੀ ਮੈਨੂੰ ਪਹਿਲਾਂ ਵੀ ਇੱਕ ਦੋ ਮਸਲਿਆਂ 'ਚ ਮੈਂ ਬੋਲਿਆ ਤਾਂ ਮੈਨੂੰ ਧਮਕੀਆਂ ਤੱਕ ਵੀ ਇੱਥੇ ਆਉਂਦੀਆਂ ਸੀਗੀਆਂ ਵੀ ਐਂ ਕਿਉਂ ਕਰ ਰਿਹਾ ਤੂੰ ਯਾਰ, ਤੈਨੂੰ ਮੈਂ ਐਂ ਪਰਚੇ ਹੋ ਜਾਣਗੇ।
ਜੀ
ਮੈਂ ਕਿਹਾ ਯਾਰ ਅਸੀਂ ਤਲੀ ਤੇ ਰੱਖੀ ਹੈ ਤੇ ਆਹ ਫੋਨ 'ਚ ਮੇਰੇ ਮਿਸ ਕਾਲਾਂ ਜੇ ਤੁਸੀਂ ਦੇਖੋਗੇ ਤਾਂ ਤਕਰੀਬਨ ਪੰਜਾਹ ਤੇ ਮੈਂ ਨਹੀਂ ਜਾਣਦਾ ਵੀ ਕਿਹਦੀਆਂ ਕਿਹਦੀਆਂ ਆਏਗੀਆਂ ਤੇ ਨਾ ਹੀ ਮੈਂ ਵੇਖਣੀਆਂ, ਲੈਣਾ ਵੀ ਕੀ ਹੈ।
ਹਾਂ। ਜੀ। ਜੀ।
ਉਸ ਤੋਂ ਬਾਅਦ ਸਾਡੀ ਅਹ, ਜ਼ਿਲ੍ਹਾ ਸੈਨਿਕ ਬੋਰਡ ਹੈ ਬਠਿੰਡੇ ਡੀਸੀ ਦਫ਼ਤਰ ਨਾਲ ਉਹ ਕਨੈਕਟ ਹੁੰਦਾ ਹੈ।
ਜੀ ਜੀ, ਜੀ।
ਉਹਨਾਂ ਨੇ ਜ਼ਿਲ੍ਹਾ ਸੈਨਿਕ ਬੋਰਡ ਦੇ ਵਿੱਚ ਜਾ ਕੇ ਜਾਂ ਫੋਨ ਕਰਕੇ ਜਾਂ ਮੀਟਿੰਗ ਕਰਕੇ ਆਖਿਆ ਵੀ ਇੱਕ ਤੁਹਾਡਾ ਫੌਜੀ ਹੈ ਜਿਹੜਾ ਇਸ ਪੂਰੇ ਅਹ, ਧਰਨੇ ਨੂੰ ਲੀਡ ਕਰਦਾ ਹੈ ਵੀ ਉਹ ਬੋਲਦਾ ਜ਼ਿਆਦਾ ਤੇ ਤੁਸੀਂ ਉਹਨੂੰ ਉਹਦੇ ਤੇ ਥੋੜੀ ਜਿਹੀ ਲਗਾਮ ਕਸੋ।
ਜੀ ਜੀ, ਜੀ।
ਇੱਥੋਂ ਤੱਕ ਮੈਨੂੰ ਕਹਿ ਗਏ ਉਹ।
ਡਰ ਨਹੀਂ ਲੱਗਿਆ ਤੁਹਾਨੂੰ?
<laughs> ਡਰ ਜਦੋਂ ਉਹਨਾਂ ਨੇ ਡੀਸੀ ਸਾਹਿਬ ਨੂੰ ਨਹੀਂ ਪਤਾ ਵੀ ਮੈਂ ਇੱਕ ਜੇ ਫੌਜੀ ਹਾਂ ਤੇ ਦੂਜੇ ਨੰਬਰ ਤੇ ਗੁਰੂ ਗੋਬਿੰਦ ਸਿੰਘ ਦਾ ਫੌਜੀ, ਡਬਲ ਫੌਜੀ ਹੈ, ਤੇ ਡੀਸੀ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਵੀ ਯਾਰ ਡਰ ਡੁਰ ਵਾਲਾ ਦਾ ਕੰਮ ਇੱਥੇ ਹੋਣਾ ਨਹੀਂ, ਮੁਸ਼ਕਲ ਹੈ ਹਨਾ।
ਹਾਂ ਹਾਂ,
ਡਰ ਤਾਂ ਪਹਿਲਾਂ ਹੀ ਖਤਮ।
ਵੇਖੋ ਸਿੱਖੋ, ਇੱਕ ਗੱਲ ਬੜੀ ਧਿਆਨ ਨਾਲ ਸੋਚਿਓ ਕਿ ਕਹਿੰਦਾ ਮੈਂ ਗੁਰੂ ਸਾਹਿਬ ਦਾ ਪੁੱਤਰ ਹਾਂ, ਗੁਰੂ ਸਾਹਿਬ ਦਾ ਸਿਪਾਹੀ ਹਾਂ। ਕਹਿੰਦਾ ਦੂਜੇ ਪਾਸੇ ਮੈਂ ਸਰਕਾਰ ਦਾ ਸਿਪਾਹੀ ਰਹਿ ਚੁੱਕਿਆ ਗਾ, ਪਰ ਸਭ ਤੋਂ ਵੱਡਾ ਗੱਲ ਇਹ ਹੈ ਵੀ ਮੈਂ ਕਲਗੀਧਰ ਦਾ ਸਿਪਾਹੀ ਹਾਂ, ਮੈਂ ਪਿੱਛੇ ਨਹੀਂ ਹਟੂੰਗਾ।
ਬਿਲਕੁਲ ਪਿੱਛੇ ਹਟਣ ਦਾ ਮਸਲਾ ਨਹੀਂ, ਕਿਉਂਕਿ ਆਪਾਂ ਇਹ ਕੋਈ ਸਰਕਾਰ ਦੇ ਜਾਂ ਕੋਈ ਕਿਸੇ ਨੀਤੀ ਦੇ ਖਿਲਾਫ ਤਾਂ ਬੋਲੇ ਨਹੀਂ। ਇਹ ਤਾਂ ਸਾਡਾ ਜਿਹੜਾ ਇੱਕ ਐਡਾ ਵੱਡਾ ਕੇਸ ਹੋ ਰਿਹਾ ਉਹਦੇ ਖਿਲਾਫ ਸਾਡਾ ਸੀਗਾ, ਸਾਡੀਆਂ ਡਿਮਾਂਡਾਂ ਸੀਗੀਆਂ ਕੁਛ ਹਨਾ। ਤਾਂ ਇਹਦੇ ਵਾਸਤੇ ਤੁਸੀਂ ਸਰਕਾਰ ਦਾ ਇਹ ਸੋਚੋ ਵੀ ਇੱਕ ਸਾਡਾ ਜ਼ਿਲ੍ਹਾ ਸੈਨਿਕ ਬੋਰਡ ਦੇ ਵਿੱਚੋਂ ਦੋ ਬੰਦੇ ਉਹ ਆਏ ਆ ਕੱਲ੍ਹ ਨੂੰ। ਇੱਕ ਸਾਨੂੰ ਸੂਬੇਦਾਰ ਸਾਹਿਬ ਮਿਲਿਆ ਸੀ, ਉਹ ਕਹਿੰਦਾ ਜੀ ਪ੍ਰੇਮ ਸਿੰਘ ਤੁਹਾਡਾ ਨਾਮ? ਮੈਂ ਕਿਹਾ ਮੇਰਾ ਨਾਂ ਹੀ ਹੈ। ਕਹਿੰਦੇ ਤੁਸੀਂ ਕਦੇ ਸੈਨਿਕ ਬੋਰਡ ਆਏ ਨਹੀਂ? ਮੈਂ ਕਿਹਾ ਜੀ ਮੈਨੂੰ ਕਦੇ ਲੋੜ ਨਹੀਂ ਪਈ ਤਾਂ ਕਰਕੇ ਨਹੀਂ ਆਇਆ।
ਜੀ।
ਤੇ ਕਹਿੰਦੇ ਜੀ ਇਦਾਂ ਕੀ ਇਹ ਸਾਰਾ ਪ੍ਰੋਗਰਾਮ ਆ? ਮੈਂ ਕਿਹਾ ਜੀ ਪ੍ਰੋਗਰਾਮ ਤੁਹਾਨੂੰ ਜੋ ਸਟੈਕਸ਼ਨਾਂ ਮਿਲੀਆਂ ਤੁਸੀਂ ਜੇ ਮੈਨੂੰ ਕੁਝ ਕਹਿਣਾ ਚਾਹੁੰਦੇ ਆ ਕਿ ਮੰਨ ਲਓ ਪ੍ਰੈਸ਼ਰ ਮੇਰੇ ਤੇ ਪਾਉਣਾ ਚਾਹੁੰਦੇ ਆ ਤਾਂ ਮੇਰਾ ਮੈਂ ਤੁਹਾਨੂੰ ਯੂਨਿਟ ਦੇ ਸੀਓ ਦਾ ਜਾਂ ਕਿਸੇ ਦਾ ਨੰਬਰ ਦੇ ਦੇਣਾ ਜਾਂ ਮੇਰੀ ਯੂਨਿਟ ਦੇ ਇੱਕ ਬੰਦੇ ਦਾ ਨੰਬਰ ਦੇ ਦੇਣਾ, ਮੇਰੇ ਬਾਰੇ ਸੀਓ ਤੋਂ ਪੁੱਛ ਲਿਓ ਮੇਰੇ ਤੋਂ ਵੀ ਇਹ ਬੰਦਾ ਕਿਹੜੇ ਟਾਈਪ ਦਾ ਹੈ।
ਜੀ, ਜੀ ਜੀ, ਜੀ।
ਅਸੀਂ ਸੀਓ ਨੂੰ ਜਾਂ ਕੋਈ ਸੂਬੇਦਾਰ ਮੇਜ ਜਾਂ ਕੋਈ ਵੀ ਦੋ ਮਿੰਟ ਦੇ ਵਿੱਚ ਵਿੱਚ ਉਹਨਾਂ ਨੂੰ ਬੋਲਣ ਤੋਂ ਬਿਲਕੁਲ ਬੰਦ ਕਰਨੇ ਸੀ।
ਜੀ
ਮੈਂ ਕਿਹਾ ਫੌਜ ਦੇ ਵਿੱਚ ਵੀ ਅਸੀਂ ਪ੍ਰੈਸ਼ਰ ਨਹੀਂ ਕਿਸੇ ਦਾ ਝੱਲਿਆ ਤੇ ਤੁਸੀਂ ਇਹ ਠੀਕ ਆ ਵੀ ਅਸੀਂ ਤਿਰੰਗੇ ਨੂੰ ਸਲੂਟ ਮਾਰਿਆ, ਅੱਜ ਵੀ ਮਾਰਦੇ ਆ ਸਾਡਾ ਦੇਸ਼ ਆ ਯਾਰ, ਇਹ ਦੇਸ਼ ਕਿਸੇ ਨੇ ਬੈ ਥੋੜਾ ਲਿਆ।
ਜੀ। ਜੀ।
ਆਜ਼ਾਦ ਅਸੀਂ ਕਰਾਇਆ, ਤਿਰੰਗੇ ਦੇ ਮਾਲਕ ਦੂਜੇ ਬਣ ਕੇ ਬਹਿ ਗਿਆ। ਅੱਜ ਵੀ ਜੇ ਲੋੜ ਪਵੇ ਅਸੀਂ ਤਿਰੰਗੇ ਵਾਸਤੇ ਜਾ ਕੇ ਦੇਸ਼ ਦੇ ਬਾਰਡਰ ਦੇ ਉੱਤੇ ਜਾਨ ਦਿੰਨੇ ਆ, ਰੋਜ਼ ਇੱਕ ਅੱਧੀ ਲਾਸ਼ ਸਾਡੇ ਆਉਂਦੀ ਹੈ। ਇਸ ਕਰਕੇ ਸਾਡਾ ਇਹ ਨਹੀਂ ਪ੍ਰੋਗਰਾਮ ਕਿ ਗੌਰਮੈਂਟ ਦੇ ਅਸੀਂ ਖਿਲਾਫ ਹੈ, ਪਰ ਜਿਹੜੀ ਗੌਰਮੈਂਟ ਦੀ ਕੋਈ ਨੀਤੀ ਹੋਈ ਉਹਦੇ ਅਸੀਂ ਬਿਲਕੁਲ ਖਿਲਾਫ ਹੋਵਾਂਗੇ, ਜਿਹੜੀ ਆ ਸਾਡੇ ਜਨਤਾ ਦੇ ਖਿਲਾਫ ਹੋਈ। ਅਸੀਂ ਦੀਪ ਬੱਸ, ਹੁਣ ਮੈਂ ਇੱਕ ਜ਼ਰੂਰੀ ਗੱਲ ਜਿਹੜੀ ਦੱਸਣੀ ਹੈ ਕਿ ਦੀਪ ਬੱਸ ਬਾਰੇ ਕੱਲ ਜੋ ਸਾਰੇ ਫੈਸਲੇ ਹੋ ਗਏ ਉਹ ਤਾਂ ਹੋ ਗਏ। ਅੱਜ ਐਸਐਸਓ ਸਾਹਿਬ ਉੱਥੇ ਆਏ ਸੀ, ਇੰਟੈਲੀਜੈਂਸ ਆਈਬੀ ਜੋ ਵੀ ਉਹਨਾਂ ਸਾਰੇ ਆਏ ਸੀਗੇ ਉੱਥੇ ਸੰਸਕਾਰ ਦੇ ਮੌਕੇ ਉਹਨਾਂ ਨੂੰ ਸਪੈਸ਼ਲ ਮੈਂ ਰੋਕ ਕੇ ਬੇਨਤੀ ਤੌਰ ਤੇ ਵੀ ਇਹ ਕਹਿ ਕੇ ਆਇਆ ਤੇ ਇਹਨੂੰ ਬੇਨਤੀ ਸਮਝ ਲਓ ਜਾਂ ਇਹਨੂੰ ਜੋ ਮਰਜ਼ੀ ਸਮਝ ਲਓ, ਸਾਰੇ ਇਲਾਕੇ ਵੱਲੋਂ ਹੈ, ਹਨਾ ਉਹਨਾਂ ਨੂੰ ਦੱਸਿਆ ਵੀ ਇਹ ਦੀਪ ਬੱਸ ਦੀ ਬ੍ਰੇਕ ਆਪਦੀ ਟਾਈਟ ਕਰਾ ਲਓ ਜੇ ਅੱਜ ਤੋਂ ਬਾਅਦ ਆਹ ਸਾਡੇ ਇਲਾਕੇ ਦੇ ਵਿੱਚ ਦੀਪ ਬੱਸ ਦਾ ਇੱਕ ਪਰਸੈਂਟ ਵੀ ਕੋਈ ਹਾਦਸਾ ਹੋ ਗਿਆ ਇਸ ਤੋਂ ਅਗਲਾ ਸਾਡਾ ਪ੍ਰੋਗਰਾਮ ਜਿਹੜਾ ਹੋਊਗਾ ਉਹ ਹੋਊਗਾ ਕਿ ਦੀਪ ਬੱਸ ਦੇ ਗੋਨਿਆਣੇ ਤੋਂ ਲੈ ਕੇ ਜੈਤੋ ਮੰਡੀ ਤੱਕ ਪਰਮਿਟ ਬਿਲਕੁਲ ਅਸੀਂ ਰੱਦ ਕਰਾ ਕੇ ਸੰਘ ਚ ਅੰਗੂਠਾ ਦੇ ਕੇ ਇਹਨਾਂ ਦੇ ਤੇ ਫੇਰ ਹਟਾਂਗੇ।
ਜੀ ਜੀ। ਜੀ, ਜੀ। ਜੀ ਜੀ। ਜੀ ਜੀ, ਜੀ। ਜੀ ਜੀ
ਬਰਾਏ ਮਿਹਰਬਾਨੀ ਆਪਦੇ ਆਪਦੇ ਡਰਾਈਵਰਾਂ ਦੇ ਉੱਤੇ ਲਗਾਮ ਕੱਸ ਕੇ ਸਪੀਡ ਨੂੰ ਕੰਟਰੋਲ ਰੱਖਿਓ।
ਜੀ।
ਜੇ ਸਾਨੂੰ ਇੱਕ ਸੌ ਤੀਹ ਦੀ ਸਪੀਡ ਦੇ ਉੱਤੇ ਤੇ ਟਾਈਮ ਵਧਾਓ ਬੱਸਾਂ ਦੇ, ਇੱਥੋਂ ਸੜਕ ਛੋਟੀ ਹੈ, ਇੱਥੋਂ ਟਾਈਮ ਵਧਾਓ ਉਹਦੇ।
ਜੀ।
ਜੇ ਉਹਨਾਂ ਨੂੰ ਦੱਸ ਕੇ ਆਇਆ ਮੈਂ ਐਸਐਚਓ ਸਾਹਿਬ ਨੂੰ ਵੀ ਜੇ ਉਹਨਾਂ ਦੀ ਸਪੀਡ ਸਾਨੂੰ ਇੱਕ ਸੌ ਤੀਹ ਤੇ ਮਿਲੀ ਤੇ ਸਾਡੇ ਕਿਸੇ ਨੌਜਵਾਨ ਨੇ ਚਾਰ ਚਪੇੜੇ ਕਿਸੇ ਦੇ ਮਾਰਤੇ, ਤੇ ਫਿਰ ਕਾਨੂੰਨ ਨੇ ਜੇ ਸਹੀ ਕੰਮ ਨਾ ਕੀਤਾ ਹੁਣ ਵੀ ਇੰਨਾ ਕੁਝ ਹੋਣ ਤੋਂ ਬਾਵਜੂਦ, ਜੇ ਕਾਨੂੰਨ ਨੇ ਹੁਣ ਵੀ ਬ੍ਰੇਕ ਨਾ ਲਾਇਆ ਤੇ ਕਿਸੇ ਨੇ ਕਾਨੂੰਨ ਹੱਥ 'ਚ ਲੈ ਲਿਆ, ਤਾਂ ਕਾਨੂੰਨ ਹੱਥ 'ਚ ਲੈਣ ਵਾਲੇ ਗਲਤੀ ਨਹੀਂ, ਜਿਹੜੇ ਨੇ ਕਾਨੂੰਨ ਲਾਗੂ ਨਹੀਂ ਕੀਤਾ, ਗਲਤੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਊਗੀ।
ਜੀ ਜੀ। ਜੀ ਬਿਲਕੁਲ। ਕਹਿੰਦੇ ਪਰਮਿਟ ਵਾਲੀ ਜਿਹੜੀਆਂ ਕੋਈ ਵੀ ਵਹੀਕਲ ਆ ਉਹ ਅੱਸੀ ਦੀ ਸਪੀਡ ਤੋਂ ਵੱਧ ਨਹੀਂ ਚਲਾ ਸਕਦੇ।
ਇਹਨਾਂ ਦੀ ਸਪੀਡ ਦੇ ਇੱਕ ਜੰਤਰ ਆਉਂਦਾ ਗਾ ਜਿਹੜਾ ਸਾਨੂੰ ਕੱਲ ਹੈ, ਹਾਂ ਸਪੀਡ ਗਵਰਨਰ ਆਉਂਦਾ, ਸਾਡੀਆਂ ਫੌਜ ਦੀਆਂ ਗੱਡੀਆਂ ਤੇ ਵੀ ਉਹ ਲੱਗਿਆ ਹੁੰਦਾ। ਔਰ ਇਹ ਸਾਨੂੰ ਅੱਜ ਚਲੋ ਇਹ ਬੱਚੇ ਨੂੰ ਸਾਡੇ ਨੂੰ ਪਤਾ ਹੈ ਉਹਦੇ ਬਾਰੇ, ਮੈਂ ਉਹਦਾ ਨਾਂ ਭੁੱਲ ਗਿਆ ਸੀਗਾ। ਕੱਲ ਵੀ ਸਾਨੂੰ ਇਹ ਏਡੀਸੀ ਮੈਡਮ ਦੇ ਮੀਟਿੰਗ ਦੇ ਵਿੱਚ ਇੱਕ ਡਿਪਟੀ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਵੀ ਸਾਨੂੰ ਇਹ ਸਪੀਡ ਗਵਰਨਰ ਬਾਰੇ ਕਿਹਾ ਸੀ ਵੀ ਤੁਸੀਂ ਉਹ ਸਪੀਡ ਗਵਰਨਰ ਦੀ ਵੀ ਤੁਸੀਂ ਨਾਲ ਇਹ ਲੱਗਿਆ ਹੋਣਾ ਚਾਹੀਦਾ ਬੱਸਾਂ ਦੇ। ਉਹ ਸਪੀਡ ਗਵਰਨਰ ਜੇ ਲੱਗ ਜੇ ਮੰਨ ਲਓ ਅੱਸੀ ਦੀ ਸਪੀਡ ਤੇ ਜਾਂ ਸੱਤਰ ਤੇ, ਤਾਂ ਉਹ ਉਦੋਂ ਸਪੀਡ ਵੱਧ ਕਰਨੀ ਤੇ, ਪਰ ਇਹਨਾਂ ਸਪੀਡ ਗਵਰਨਰ ਇਹ ਲਾਉਣਗੇ ਕਿਉਂ?
ਜੀ।
ਇਹਨਾਂ ਨੂੰ ਤਾਂ ਇਕੱਲਾ ਪੈਸਾ ਚਾਹੀਦਾ ਵੀ ਪੈਸਾ ਇਕੱਠਾ ਕਰਨਾ, ਭਾਵੇਂ ਦੀ ਕਿਸੇ ਦੇ ਉੱਤੋਂ ਦੀ ਲੰਘ ਕੇ ਬਣੇ, ਭਾਵੇਂ ਦੀ ਜਿਵੇਂ ਮਰਜ਼ੀ ਬਣੇ, ਇਹਨਾਂ ਨੇ ਪੈਸਾ ਕਮਾਉਣਾ। ਜੇ ਸਪੀਡ ਗਵਰਨਰ ਇਹਨਾਂ ਨੇ ਲਾਉਣਾ ਹੀ ਹੋਵੇ ਤੇ ਇੱਕ ਪਰਮਿਟ ਦੀ ਜਗ੍ਹਾ ਤਿੰਨ ਤਿੰਨ ਪਰਮਿਟ ਇਹ ਲਾਉਣ ਦਾ ਮੰਨ ਲਓ ਸੋਚਣੀ ਕਿਉਂ? ਇੱਕ ਨੰਬਰ ਦੀ ਬੱਸ ਹੋਈ ਇੱਧਰ ਚਲੀ ਜਾਂਦੀ ਹੈ, ਉਹ ਮੁਕਤਸਰ ਚਲੀ ਜਾਂਦੀ ਹੈ। ਮੰਨ ਲਓ ਜਿਹੜੇ ਪਾਸੇ ਐਕਸੀਡੈਂਟ ਹੋ ਗਿਆ ਉੱਥੇ ਉਹ ਬੱਸ ਦਿਖਾ ਦਿੰਦੇ ਵੀ ਹਾਂ ਇਹ ਬੱਸ ਇੱਧਰ ਸੀਗੀ, ਕਿਉਂਕਿ ਪਰਮਿਟ ਇਹਨਾਂ ਕੋਲ ਇੱਧਰ ਦਾ ਤੇ ਉਹੀ ਨੰਬਰ ਤੇ ਦੂਜੇ ਪਾਸੇ ਦੋ ਨੰਬਰ ਦੇ ਵਿੱਚ ਬੱਸਾਂ। ਸਾਰੀ ਜਨਤਾ ਨੂੰ ਨਹੀਂ ਪਤਾ, ਪੂਰੇ ਪ੍ਰਸ਼ਾਸਨ ਨੂੰ ਪਤਾ। ਮੈਂ ਕੱਲ ਪ੍ਰਸ਼ਾਸਨ ਨੂੰ ਵੀ ਕਹਿੰਦਾ ਜੀ ਤੁਹਾਨੂੰ ਪਤਾ ਹੈ ਜੀ।
ਜੀ।
ਅੱਜ ਮੈਂ ਫੇਰ ਕਹਿੰਦਾ ਵੀ ਭਗਵੰਤ ਮਾਨ ਨੂੰ ਵੀ ਪਤਾ ਹੈ, ਸੁਖਬੀਰ ਬਾਦਲ ਨੂੰ ਵੀ ਪਤਾ ਹੈ, ਕੈਪਟਨ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ, ਪਰ ਜਨਤਾ ਨੂੰ ਥੋੜਾ ਜਿਹਾ ਘੱਟ ਪਤਾ। ਜਿੱਦੇ ਪਤਾ ਲੱਗ ਗਿਆ ਤੁਹਾਡੇ ਗਲ 'ਚ ਹੱਥ ਪਾਉਣੇ ਸ਼ੁਰੂ ਕਰ ਦੇਣਗੇ।
ਬਿਲਕੁਲ। ਤਾਂ ਇੱਕ ਬੜੀ ਪਿੰਡ ਦੀ ਸੁਲਭਤਾ ਹੋ ਰਹੀ ਹੈ ਕਿ ਪਿੰਡ ਤਕਰੀਬਨ ਸਾਰਾ ਇਕੱਠਾ ਸੀਗਾ, ਕੋਈ ਇਹਦੇ ਵਿੱਚ ਪਾਰਟੀ ਬਾਜੀ ਨਹੀਂ, ਕੋਈ ਕੁਛ ਨਹੀਂ। ਤੁਸੀਂ ਹੋਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਹੋਰ ਸਾਰੇ ਪਿੰਡਾਂ ਨੂੰ, ਸਾਡਾ ਪਿੰਡ ਤਾਂ ਇਕੱਠਾ ਹੋ ਗਿਆ। ਪਹਿਲਾਂ ਮੈਂ ਨਹੀਂ ਕਹਿੰਦਾ ਵੀ ਪਹਿਲਾਂ ਸਾਡਾ ਪਿੰਡ ਪਾਰਟੀ ਲੈਵਲ ਤੇ ਇਕੱਠਾ ਸੀ ਬਿਲਕੁਲ ਨਹੀਂ ਸੀਗਾ ਅੱਜ ਇਸ ਮੁੱਦੇ ਨੂੰ, ਐਡਾ ਦਰਦ ਭਰੀ ਕਹਾਣੀ ਨੂੰ ਦੇਖ ਕੇ ਸਾਡਾ ਪਿੰਡ, ਪਾਰਟੀ ਸਭ ਕੁਝ ਇਕੱਠਾ ਹੋ ਗਿਆ।
ਜੀ, ਜੀ।
ਮੈਂ ਆਪਣੇ ਵੱਲੋਂ ਜਿੰਨਾ ਕੁ ਮੇਰਾ ਬਲ ਹੈਗਾ ਜ਼ੋਰ ਲਾ ਦਾਂਗਾ ਕਿ ਸਾਰੀਆਂ ਪਾਰਟੀਆਂ ਇੱਕ ਦੂਜੇ ਨਾਲ ਬਹਿ ਕੇ ਅਸੀਂ ਮੀਟਿੰਗ ਕਰਨ ਲੱਗ ਜਾਈਏ ਪਿੰਡ 'ਚ।
ਜੀ।
ਹੋ ਜਾਣਗੇ, ਮੇਰੇ ਆਖੇ ਮੰਨਣਗੇ, ਮੈਂ ਬੇਨਤੀਆਂ ਕਰੂੰਗਾ, ਕੋਈ ਪ੍ਰੈਸ਼ਰ ਨਹੀਂ ਪਾਉਣਾ, ਕੋਈ ਮੈਂ ਜੱਜ ਤਾਂ ਲੱਗਿਆ ਨਹੀਂ ਹਨਾ।
ਜੀ।
ਪਰ ਉਸ ਤੋਂ ਬਾਅਦ ਫਿਰ ਵੀ ਹੋਰ ਪਿੰਡਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਸਾਰੀਆਂ ਪਾਰਟੀਆਂ ਇੱਕ ਦੂਜੇ ਤੋਂ ਮੂੰਹ ਮੋੜ ਕੇ ਨਾ ਤੁਰੇ ਫਿਰੋ, ਇੱਕ ਆਪਦਾ ਮੀਟਿੰਗ ਹਾਲ ਬਣਾਓ, ਸਾਰੀਆਂ ਪਾਰਟੀਆਂ ਉੱਥੇ ਬਹਿ ਕੇ ਪਿਆਰ ਭਰਪੇ ਦੇ ਨਾਲ ਬਿਨਾਂ ਜਿੱਦ ਬਹਿ ਤੋਂ ਇੱਕ ਮੀਟਿੰਗ ਕਰੋ ਹਰ ਮਹੀਨੇ ਘੱਟ ਤੋਂ ਘੱਟ, ਤੇ ਉਹ ਮੀਟਿੰਗ ਦੇ ਵਿੱਚ ਫੈਸਲਾ ਲਓ ਵੀ ਘਰ ਪਿੰਡ ਦੇ ਜਿਹੜੇ ਕੰਮ ਹੈ ਉਹਦੇ ਵਿੱਚ ਪਿੰਡ ਦੇ ਪੰਜ ਚਾਰ ਬੰਦੇ ਜਿਹੜੇ ਡਿੱਕਾ ਲਾਉਣ ਵਾਲੇ ਆ, ਉਹਨਾਂ ਨੂੰ ਚੱਕ ਕੇ ਜਿਵੇਂ ਦੁੱਧ ਚੋਂ ਵਾਲ ਕੱਢਦੇ ਉਹਨੂੰ ਬਾਹਰ ਕੱਢੋ ਤੇ ਆਪਦੇ ਪਿੰਡ ਦੇ ਭਲੇ ਦਾ ਜਿਹੜਾ ਕੰਮ ਹੈ ਸਾਰੇ ਜਣੇ ਰਲ ਮਿਲ ਕੇ ਪਿੰਡ ਦਾ ਭਲਾ ਕਰੋ।
ਜੀ। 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 ਜੀ।
ਗੌਰਮੈਂਟਾਂ ਇਹ ਚਾਹੁੰਦੀਆਂ ਵੀ ਇਹ ਅਕਾਲੀ ਕਾਂਗਰਸੀ ਕਰੀ ਜਾਣ ਤਾਂ ਕਿ ਸਾਡੇ ਤੋਂ ਫੰਡ ਨਾ ਲੈਣ, ਲੜ ਲੁੜ ਕੇ ਇਹਨਾਂ ਦੇ ਫੰਡ ਆ ਜਿਹੜੇ ਪਿੱਛੇ ਹੀ ਮੁੜੀ ਜਾਣ।
ਜੀ,
ਸਾਡੇ ਪਿੰਡ ਦੇ ਬਹੁਤ ਫੰਡ ਪਿੱਛੇ ਮੁੜੇ ਆ, ਪਰ ਅੱਗੇ ਤੋਂ ਅਸੀਂ ਕ- ਕੋਸ਼ਿਸ਼ ਕਰਾਂਗੇ ਵੀ ਸਾਡਾ ਫੰਡ ਨਾ ਮੁੜੇ।
ਜੀ।
ਹੋਰ ਪਿੰਡਾਂ ਨੂੰ ਵੀ ਇਹ ਵੀ ਜੇ ਇਕੱਠੇ ਹੋਵੋਗੇ ਫੰਡ ਵੱਧ ਲੈ ਲਓਗੇ ਤੇ ਆਪਦੇ ਪਿੰਡ ਦਾ ਵਿਕਾਸ ਵੱਧ ਕਰ ਲਓਗੇ, ਤੇ ਜੇ ਤੁਸੀਂ ਪਾਟੇ ਰਹੋਗੇ ਤੇ ਜਿਹੜਾ ਸਰਕਾਰ ਚਾਹੁੰਦੀ ਹੈ ਪਾੜੋ ਤੇ ਰਾਜ ਕਰੋ, ਅੰਗਰੇਜ਼ਾਂ ਵਾਲੀ ਨੀਤੀ ਸਾਰੀ ਇਹਨਾਂ ਕੋਲ ਹੈਗੀ ਹੈ। ਜੇ ਉਵੇਂ ਰਹੋਗੇ ਤੁਹਾਡੇ ਪਿੰਡ 'ਚ ਆ ਨਰਕ ਬਣੇ ਰਹਿਣੇ, ਛੱਪੜ ਤੇ ਸਾਰਾ ਕੁਝ ਇਦਾਂ ਹੀ ਰਹਿਣਾ ਹੈ। ਉਹਨਾਂ ਚਿਰ ਆਪਾਂ ਕੈਂਸਰ ਦੀਆਂ ਬਿਮਾਰੀਆਂ ਨਾਲ ਮਰਦੇ ਰਵਾਂਗੇ। ਇੱਕ ਹੋਵਾਂਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਆਪਣੇ ਇੱਕ ਨੇ ਸਿਰ ਦੇ ਉੱਤੇ ਹੱਥ ਰੱਖ ਦੇਣਾ ਹੈ।
ਜੀ, ਬੜਾ ਸੋਹਣਾ ਸੁਨੇਹਾ ਦਿੱਤਾਗਾ ਫੌਜੀ ਸਾਹਿਬ ਨੇ ਕਿ ਕਿਹਾਗਾ ਵੀ ਪਾਰਟੀ ਬਾਜੀ ਨੂੰ ਛੱਡ ਕੇ ਤਾਂ ਤਕਰੀਬਨ ਸਾਰੇ ਪਿੰਡੋਂ ਪਿੰਡ ਇਕੱਠੇ ਹੋ ਜਾਓ, ਕੋਈ ਪਾਰਟੀਬਾਜੀ ਪਿੰਡ ਦੇ ਵਿੱਚ ਨਾ ਹੋਵੇ, ਜਿਹਦੇ ਕਰਕੇ ਪਾਰਟੀਬਾਜੀ ਹੋਣ ਕਰਕੇ ਪਿੰਡ ਦੇ ਵਿੱਚ ਜਿਹੜੇ ਰਹਿੰਦੇ ਕੰਮ ਵੀ ਉਹ ਵਿੱਚੇ ਰੁਕ ਜਾਂਦੇ ਆ, ਰਹਿੰਦੇ ਕੰਮ ਵੀ ਉਹ ਨਹੀਂ ਹੋ ਰਹੇਗੇ। ਤਾਂ ਇਹ ਬੜਾ ਸੋਹਣਾ ਸੁਨੇਹਾ ਹੈਗਾ, ਫੌਜੀ ਸਾਹਿਬ ਨੇ ਬੜੀ ਸੋਹਣੀ ਲੀਡ ਕੀਤੀ ਤਾਂ ਇਹ ਜਿੱਤ ਪ੍ਰਾਪਤ ਕੀਤੀ ਆ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕੀਤਾ, ਤੁਸੀਂ ਸਾਡੇ ਚੈਨਲ ਰਾਹੀਂ ਲੋਕਾਂ ਨੂੰ ਸੁਨੇਹੇ ਦਿੱਤੇ, ਤੁਹਾਡੇ ਸੁਨੇਹਾ ਕਰਕੇ ਲੋਕਾਂ ਨੇ ਬੜੇ ਬੜੇ ਸੋਹਣੇ ਕਮੈਂਟ ਕੀਤੇ ਤੇ ਤੁਹਾਡਾ ਧੰਨਵਾਦ ਕੀਤਾ, ਪਿੰਡ ਵਾਸੀਆਂ ਦਾ ਵੀ ਧੰਨਵਾਦ ਕੀਤਾ। ਇਕਜੁੱਟ ਹੋ ਕੇ ਜਿਹੜਾ ਇਹ ਅ, ਜੰਗ ਲੜਿਆ ਤਾਂ ਜੰਗ ਲੜ ਕੇ ਜਿੱਤ ਪ੍ਰਾਪਤ ਹੋਈ। ਤਾਂ ਉਸ ਵੀਰ ਨੇ ਜਿਹੜਾ ਅ, ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀਗਾ, ਤਾਂ ਉਹਨਾਂ ਦੀ ਉਮਰ ਕਿੰਨੀ ਸੀ? ਉਨੱਤੀ ਸਾਲਾਂ ਦੀ ਉਮਰ ਸੀ?
ਨਹੀਂ ਨਹੀਂ, ਬਾਈ ਤੇਈ ਸਾਲ ਦੀ ਉਮਰ ਸੀ ਅਜੇ, ਵਿਆਹ ਵਿਆਹ ਵੀ ਨਹੀਂ ਹੋਇਆ ਸੀ ਬੱਚੇ ਦਾ, ਬੱਚਾ ਹੀ ਸੀ ਅਜੇ, ਉਹਨੇ ਆਪ ਦਾ ਹੁਣੇ ਹੀ ਕੰਮ ਸਟਾਰਟ ਕੀਤਾ ਸੀਗਾ।
ਬਾਈ ਤੇਈ ਸਾਲਾਂ।
ਬਾਕੀ ਅਸੀਂ ਆਪਣੇ ਵੱਲੋਂ, ਸਾਰੇ ਪਿੰਡ ਵੱਲੋਂ, ਇਲਾਕੇ ਵੱਲੋਂ ਸੋਸ਼ਲ ਮੀਡੀਆ ਦਾ ਧੰਨਵਾਦ ਅਸੀਂ ਕਰਦੇ ਹਾਂ ਸਪੈਸ਼ਲ ਤੌਰ ਤੇ, ਪਰ ਜਿਹੜੇ ਸੋਸ਼ਲ ਮੀਡੀਆ ਤੇ ਲਿੰਕਡ ਹੈ ਹੋਰ ਜਿੰਨੇ ਵੀ ਮੇਰੇ ਵੀਰ ਭੈਣਾਂ ਭਰਾ ਹੋਰ ਆ ਜਿਨ੍ਹਾਂ ਨੇ ਸਾਡੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਦੂਰ ਤੋਂ ਦੂਰ ਪਹੁੰਚਾਇਆ, ਵਿਊ ਦਿੱਤੇ ਆ, ਕਮੈਂਟ ਕੀਤੇ ਆ ਹਨਾ, ਸਾਰੇ ਵੀਰਾਂ ਦਾ ਭੈਣਾਂ ਦਾ ਅਸੀਂ ਆਪਣੇ ਨਗਰ ਵੱਲੋਂ, ਖਾਸ ਤੌਰ ਤੇ ਪ੍ਰੇਮ ਸਿੰਘ ਫੌਜੀ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਜੀ। ਜੀ। ਜੀ।
ਮੇਰਾ ਕੋਈ ਚੈਨਲ ਨਹੀਂ ਚੱਲਦਾ ਹੈ, ਨਾ ਹੀ ਮੈਂ ਚਲਾਉਣਾ ਚਾਹੁੰਦਾ, ਮੈਂ ਕੋਈ ਮਸ਼ਹੂਰੀ ਨਹੀਂ ਲੈਣੀ, ਨਾ ਮੈਂ ਕੋਈ ਲੀਡਰੀ ਲੈਣੀ ਹੈ, ਨਾ ਮੈਂ ਕੋਈ ਐਮ ਐਲ ਏ ਸਰਪੰਚ ਬਿਲਕੁਲ ਬਣਨਾ ਨਹੀਂ ਚਾਹੁੰਦਾ। ਪਰ ਮੈਂ ਇਹ ਕਹਿੰਦਾ ਵੀ ਪੰਜਾਬ ਇੱਕ ਓੰਕਾਰ ਦੇ ਥੱਲੇ ਆ ਜਾਓ। ਜੇ।
ਜੁੱਤੀਆਂ ਤੋਂ ਬਚਣਾ ਜੀ, ਜੇ ਛਿੱਤਰ ਖਾਣੇ ਆ ਤੇ ਲੀਡਰਾਂ ਦੀਆਂ ਚਾਪਲੂਸੀਆਂ ਕਰਦੇ ਰਹੋ ਜੀ।
ਜੀ ਬਿਲਕੁਲ, ਬੜਾ ਸੋਹਣਾ ਸੁਨੇਹਾ ਦਿੱਤਾ ਗਾ ਤੇ ਧੰਨਵਾਦ। ਤੁਸੀਂ ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ।